ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਖੜੇ ਆ ਜੀ ਕਿੰਨੇ ਵਜੇ ਇੱਥੋਂ ਚੱਲ ਰਹੇ ਹੋ ਉਧਰੋਂ ਕਿੰਨੇ ਵਜੇ ਚਲੋਗੇ ਕੀ ਰੂਪ ਵਿੱਚ ਮੈਂ ਗ੍ਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸੁਮੇਤ ਜੀ ਨਾਨਕ ਨਾਮ ਲੈਵਾ ਸੰਗਤ ਨੂੰ ਆਪਣੇ ਵੱਲੋਂ ਆਪਣੇ ਸਾਥੀ ਮੈਂਬਰ ਸਾਹਿਬ ਵੱਲੋਂ ਸਤਿਕਾਰਯੋਗ ਸਾਰੇ ਪਟਾਲੇ ਦੀਆਂ ਸਤਿਕਾਰਯੋਗ ਸ਼ਖਸੀਤਾਂ ਵੱਲੋਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਆਪਣੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦੇਣਾ ਇਹ ਧਾਨਗੁਰ ਨਾਨਕ ਸਾਹਿਬ ਤੇ ਜਗਤ ਮਾਤਾ ਸੁਲਖਣੀ ਦਾ 538ਵਾਂ ਵਿਆਹਪੁਰਬ ਸਾਰੀਆਂ ਸੰਗਤਾਂ ਮਨਾਉਣ ਜਾ ਰਹੀਆਂ। ਅੱਜ ਖੁਸ਼ੀ ਦਾ ਮਕਾਮ ਏ ਜਦੋਂ ਬਟਾਲੇ ਦੀ ਧਰਤੀ ਤੋਂ ਇਹ ਸੰਗਤ ਹਰ ਸਾਲ ਦੀ ਤਰ੍ਹਾਂ ਗੁਰਦਰਾ ਬੇਰ ਸਾਹਿਬ ਲਈ ਰਵਾਨਾ ਹੋਣ ਲੱਗੀ ਏ। ਸੰਗਤ ਇਤੋਂ ਹੁਣ ਰਵਾਨਾ ਹੋ ਗਏ। ਗੁਰਦਰਾ ਬੇਰ ਸਾਹਿਬ ਰਾਤ ਵਿਸ਼ਰਾਮ ਕਰੇਗੀ ਨਾਲ ਉੱਥੇ ਦੇ ਰਾਤ ਦੇ ਜਿਹੜੇ ਦਵਾਨ ਸਜਦੇ ਨੇ ਉਹਨਾਂ ਅਛਮੂਰੀਅਤ ਕਰੇਗੀ। ਉੱਥੇ ਜਿੰਨੇ ਇਤਿਹਾਸਿਕ ਗੁਰਦਰਾ ਸਬਾਨ ਨੇ ਸੰਗਤ ਨੇ ਜਾ ਕੇ ਉੱਥੇ ਦਰਸ਼ਨ ਕਰਨੇ ਨੇ। ਭਾਵੇਂ ਗੁਰਦਰਾ ਹੱਤ ਸਾਹਿਬੇ ਭਾਵੇਂ ਗੁਰਦਰਾ ਸਿਹਰਾ ਸਾਹਿਬ ਸਾਰੇ ਗੁਰਦਾਰੇ ਸਹਿਬਾਨ ਵਿੱਚ ਜਾ ਕੇ ਇਹ ਸੰਗਤਾਂ ਨੇ ਦਰਸ਼ਨ ਕਰਕੇ ਗੁਰੂ ਦੀਆਂ ਅਸੀਸਾਂ ਲੈਣੀਆਂ ਔਰ ਸਵੇਰੇ 5:30 ਵਜੇ ਗੁਰਦਰਾ 베ਰ ਸਾਹਿਬ ਤੋਂ ਅਰਦਾਸ ਅਪਰੰਤ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸਾਹਿਬ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਉਹ ਤੋਂ ਆਰੰਭ ਹੋਣ ਜਾ ਰਿਹਾ ਜਿਹੜਾ ਵੱਖ-ਵੱਖ ਪਣਾਵਾਂ ਨੂੰ ਤੈਅ ਕਰਕੇ ਬਾਬਾ ਬਕਾਲਾ ਸਾਹਿਬ ਵਿਆਸ ਮਹਿਤਾ ਚੌਂਕ ਉਮਰਪੁਰਾ ਔਰ ਬਾਸ ਸਟੈਂਡ ਗਾਂਧੀ ਚਾਉਂ ਤੋਂ ਹੁੰਦਾ ਆ ਸਤ ਕਰਤਾਰੀਆ ਸਾਹਿਬ ਬੇਰਾਤ ਇੱਥੇ ਸਮਾਪਤੀ ਹੋਣੀ ਹੈ ਸੋ ਮੇਰੀ ਸੰਗਤਾਂ ਨੂੰ ਬੇਨਤੀ ਹੈ ਆਓ ਵੱਤ ਤੋਂ ਵੱਤ ਸਹਿਯੋਗ ਕਰੀਏ ਵੱਤ ਤੋਂ ਵੱਤ ਸਤਕਾਰ ਕਰੀਏ ਔਰ ਗੁਰੂ ਸਾਹਿਬ ਦੀ ਪਾਲਕੀ ਸਮੇਂ ਨਾਲ ਪਹੁੰਚਾਂਗੇ ਇਹਦੇ ਲਈ ਸਾਰੇ ਜਿੰਨੇ ਰਸਤਿਆਂ ਵਿੱਚ ਸੰਗਤਾਂ ਦਰਸ਼ਨ ਕਰਨ ਉਹ ਆਪਣੇ ਪੜਾ ਤੋਂ ਇਸ ਨਗਰ ਕੀਰਤਨ ਨੂੰ ਸਹੀ ਤਰੀਕੇ ਨਾਲ ਰਵਾਨਾ ਵੀ ਕਰਨ ਇਹ ਵੀ ਮੇਰੀ ਬੇਨਤੀ ਪ੍ਰਵਾਨ ਕਰਿਓ ਨਾਲ ਨਾਲ ਨੌਜਵਾਨਾਂ ਨੂੰ ਵੀ ਬੇਨਤੀ ਹੈ ਬਿਲਕੁਲ ਤੁਹਾਡੇ ਸਹਿਯੋਗ ਦੀ ਲੋੜ ਆ ਤੁਸੀਂ ਸਾਡਾ ਭੂਇਕੋ ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਹੋ ਤੁਸੀਂ ਆਡਾ ਜਨਰੇਸ਼ਨ ਹੋ ਕੇਵਲ ਮੋਟਰਸਾਈਕਲਾਂ ਤੇ ਪਟਾਕੇ ਮਾਰ ਕੇ ਕੇਵਲ ਡੀਜੀ ਲਾ ਕੇ ਕੇਵਲ ਟਰੈਕਟਰਾਂ ਦੇ ਉੱਤੇ ਮौज-ਮਸਤੀ ਕਰਕੇ ਆਪਾਂ ਇਸ ਨਗਰ ਕੀਰਤਨ ਚੋਂ ਵਾਪਸ ਨਹੀਂ ਆਉਣਾ ਆਪਾਂ ਜੇ ਵਾਕਈ ਗੁਰੂ ਨਾਨਕ ਦੇ ਆਪਾਂ ਕਲਗੀ ਤਰਪਾਸ਼ ਦਾ ਦੇ ਸੇਖਾਂ ਫਿਰ ਉਸ ਮਾਲਕ ਦੇ ਸੁਨਹਾਰਤ ਨੂੰ ਮੰਨਣਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਆਪਾਂ ਉਸ ਗੁਰੂ ਨਾਨਕ ਸਾਹਿਬ ਦੇ ਵਿਆਹਪੁਰਬ ਜੋੜ ਮੇਲੇ ਨੂੰ ਸਮਰਪਿਤ ਆ ਜਿਨ੍ਹਾਂ ਨੇ ਕਿਹਾ ਸੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੇ ਆਪਾਂ ਵਾਕਈ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਆ ਫਿਰ ਹਰ ਬੰਦੇ ਨੂੰ ਹਰ ਸੰਗਤ ਨੂੰ ਬੀਬੀ ਨੂੰ ਔਰਤ ਭੈਣ ਭਰਾ ਨੂੰ ਉਹ ਨੌਜਵਾਲਾਂ ਨੂੰ ਬੇਨਤੀ ਹੈ ਟਰੈਕਟਰਾਂ ਟਾਲੀਆਂ ਤੋਂ ਥੱਲੇ ਉਤਰੋ ਉਹਨਾਂ ਨੂੰ ਸਮੇਂ ਨਾਲ ਦਰਸ਼ਨ ਕਰਵਾਓ ਸਾਈਡਾਂ ਦਾ ਰਸਤਾ ਖਾਲੀ ਕਰਵਾਓ ਇਹ ਮੇਰੀ ਬੇਨਤੀ ਹੈ ਪ੍ਰਸ਼ਾਸਨ ਤੁਹਾਡੇ ਤੇ ਕੋਈ ਕਾਰਵਾਈ ਕਰੇ ਪ੍ਰਸ਼ਾਸਨ ਤੁਹਾੜ ਨਾਲ ਧੱਕਾ ਕਰੇ ਫਿਰ ਉਹ ਬਹੁਤ ਚੰਗੀ ਗੱਲ ਨਹੀਂ ਆਪਾਂ ਖੁਸ਼ੀਆਂ ਲੈਣ ਆਏ ਆ ਏ ਅੱਜ ਮਹਾਨ ਕਾਰਜਾਂ ਵਿੱਚ ਤੁਸੀਂ ਸ਼ਮੂਲੀਅਤ ਕਰ ਰਹੇ ਹੋ ਜਿਹੜੀ ਸੰਗਤ ਜਾ ਰਹੀ ਏ ਉਹਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਜਿਹੜੀਆਂ ਸੰਗਤਾਂ ਕੱਲ ਨੂੰ ਆਉਣਗੀਆਂ ਉਹਨਾਂ ਨੂੰ ਅਸੀਂ ਬਟਾਲੇ ਦੀ ਧਰਤੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਆਉਣ ਵਾਲੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਆਂ। ਅਕੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਤਲ ਮੈਂਬਰ ਥਰੋ ਕਮੇਟੀ ਹਲਕਾ ਬਟਾਲਾ ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਬੇਰਸਾਬ ਸੰਗਤ ਜਿਹੜੀ ਰਵਾਨਾ ਹੋਣ ਲੱਗੀ ਇੱਥੇ ਮਹਾਰਾਜ ਜਸਗਉੜੇ ਇਹ ਆਪਾਂ ਆਪਣੇ ਦੋਸਤਾਂ ਨੂੰ ਰਸਤਾ ਨੂੰ ਰਵਾਨਾ ਹੋਣਗੇ ਪਰ ਮਰਾ ਸਾਡੀ ਬੇਨਤੀ ਹੈ ਸਰਕਾਰ ਆਪਣੇ ਸਾਧ ਸੰਗ ਦੇ ਅੱਗੇ ਬੜੀਆਂ ਖੁਸ਼ੀਆਂ ਤੁਸੀਂ ਲੈ ਕੇ ਚੱਲੇ ਉਥੋਂ ਰਸਤੇ ਵੀ ਤੁਹਾਨੂੰ ਬੜੀਆਂ ਖੁਸ਼ੀਆਂ ਮਿਲਣੀਆਂ ਉਧਰ ਆਉਣ ਲੱਗੇ ਤਾਂ ਸੰਗਤ ਦੇ ਰੂਪ ਚ ਤੁਸੀਂ ਆਉਣਾ ਤੁਹਾਨੂੰ ਗੁਰੂ ਮਹਾਰਾਜ ਦੇ ਚਰਨਾਂ ਅਰਦਾਸ ਬੇਨਤੀ ਹੀ ਕਰਦੇ ਆ ਪਰ ਤੁਸੀਂ ਤੁਹਾਨੂੰ ਹੋਰ ਬੜੀਆਂ ਖੁਸ਼ੀਆਂ ਮਿਲਣੀਆਂ ਸੱਚੇ ਪਾਤਸ਼ਾਹ ਇਹਨਾਂ ਦੀ ਤੰਦਰੁਸਤੀ ਬਖਸ਼ੇ ਹਰ ਸਾਲ ਇਹ ਤੁਹਾਡਾ ਦਿਹਾੜਾ ਮਨਾਉਂਦੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਇਹਦਾ ਦੇ ਮੇਰ ਪਦੇ ਹੱਥ ਰੱਖਿਓ ਜੋ ਵੀ ਇੱਥੋਂ ਜਾਂਦਾ ਆਪਣੀ ਮਨਾਰ ਪੂਰੀ ਕਰਕੇ ਜਾਂਦਾ ਉਥੋਂ ਜੋ ਮਿਲਣਾ ਗੁਰੂ ਦਾ ਘਰੋਂ ਬੜਾ ਕੁਝ ਮਿਲਣਾ ਪਰ ਸੱਚੇ ਪਾਤਸ਼ਾਹ ਨੇ ਬੜੀਆਂ ਕੀਤੀਆਂ ਹਰ ਵੇਂ ਪਰ ਜੇ ਗੱਲ ਕਰਨ ਦੇ ਹਾਂ ਦੋਵੇਂ ਮੈਂਬਰ ਅੱਗੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਜੋ ਵੀ ਇੱਥੋਂ ਮੰਗਦਾ ਕੋਈ ਮੈਂ ਪਹਿਲਾਂ ਵੀ ਬੋਲ ਚੁੱਕਾ ਉਹ ਚੀਜ਼ ਆਜਾ ਦੇ ਨਾਲ ਮਿਲਦੀ ਏ ਸੱਚੇ ਪਾਤਸ਼ਾਹ